ਨਤਮਸਤਕ ਹੋਣ ਵਾਸਤੇ ਪਹੁੰਚੇ ਨੇ, ਕਿਉਂਕਿ ਜਿਹੜਾ ਬੀਤੇ ਕੱਲ ਉਹਨਾਂ ਨੂੰ ਹਾਈ ਕਮਾਂਡ ਵੱਲੋਂ ਟਿਕਟ ਜਿਹੜੀ ਦਿੱਤੀ ਗਈ ਹੈ ਜਲੰਧਰ ਲੋਕ ਸਭਾ ਹਲਕੇ ਤੋਂ, ਤਾਂ ਚਰਨਜੀਤ ਸਿੰਘ ਚੰਨੀ ਇੱਥੇ ਵਾਹਿਗੁਰੂ ਦਾ ਸ਼ੁਕਰਾਨਾ ਕਰਨ ਵਾਸਤੇ ਪਹੁੰਚੇ ਨੇ।
ਫਿਰ ਆ ਕੇ ਕਹਿੰਦੇ ਆ।
ਪਰ ਚੰਨੀ ਸਾਹਿਬ, ਫਿਰ ਵੀ ਲਾਈਵ ਫਰੇਮ ਹੈਗਾ, ਚੱਲ ਰਿਹਾ, ਤਾਂ ਕੀ ਕਹਿਣਾ ਚਾਹੋਗੇ?
ਆ ਰਹੇ, ਆ ਰਹੇ, ਆ ਰਹੇ।
ਕਾਫੀ ਸਿਆਸਤ ਭਖੀ ਰਹੀ ਹੈ।
ਆ ਰਹੇ, ਵਾਪਸ ਵਾਪਸ ਆਵਾਂਗੇ, ਮੱਥਾ ਟੇਕਣ ਤੋਂ ਬਾਅਦ ਗੱਲ ਕਰਾਂਗੇ। ਧੰਨਵਾਦ ਸਾਰਿਆਂ ਦਾ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਚਰਨਜੀਤ ਸਿੰਘ ਚੰਨੀ ਜੋ ਨੇ ਅੱਜ ਵਿਸ਼ੇਸ਼ ਤੌਰ ਦੇ ਉੱਤੇ
ਤਾਂ ਚਰਨਜੀਤ ਸਿੰਘ ਚੰਨੀ ਦਾ ਸਵਾਗਤ ਵੀ ਜਿਹੜਾ ਕਿ ਇੱਥੇ ਵਰਕਰਾਂ ਵੱਲੋਂ ਕੀਤਾ ਜਾ ਰਿਹਾ ਹੈ ਔਰ ਖਾਸ ਤੌਰ ਤੇ ਇੱਥੇ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਨੇ। ਟਿਕਟ ਮਿਲੀ ਹੈ ਜਿਹੜੀ ਕਿ ਹਾਈ ਕਮਾਂਡ ਵੱਲੋਂ ਜਲੰਧਰ ਲੋਕ ਸਭਾ ਹਲਕੇ ਤੋਂ। ਤਾਂ ਉਸ ਤੋਂ ਬਾਅਦ ਅੱਜ ਅੰਮ੍ਰਿਤਸਰ ਸਾਹਿਬ ਵਿਖੇ ਵਾਹਿਗੁਰੂ ਦੇ ਚਰਨਾਂ 'ਚ ਸ਼ੁਕਰਾਨਾ ਕਰਨ ਵਾਸਤੇ ਪਹੁੰਚੇ ਨੇ। ਉਧਰੋਂ ਆਪਣੇ ਤੋਂ ਬਸ ਕਰੋ ਇੱਧਰ ਯਾਰ।
ਅੱਗੇ ਵੇਖ ਕੇ ਤੁਰਿਓ ਸਾਰੇ। ਕਿਹੜਾ ਗਿਆ ਤੂੰ?
ਹਾਂਜੀ।
ਸੰਤ ਬਿਹਾਵੈ ਹਰ ਜਸ ਗਾਵਤ। ਕਾਹੂ ਬਿਹਾਵੈ।
ਨਾ ਕਰੋ।
ਸੇਵਾ ਜ਼ਰੂਰਤ।
ਪਤਾ ਨਹੀਂ ਭਾਜੀ ਸਾਨੂੰ ਕੌਣ ਲਿਖ ਗਿਆ ਵਾ। ਮੈਂ ਕਿਹਾ ਫਿਰ ਕਾਰਵਾਈ ਹੋਈ ਨਹੀਂ ਜੇ ਆ ਕੇ ਫਿਰ ਸਾਫ਼ ਕਰ ਦਿਓ। ਭਾਜੀ ਅਗਲੇ ਦਿਨ ਹੀ ਫੋਨ ਆ ਗਿਆ, ਭਾਜੀ ਦੱਸੋ ਕਿੱਥੇ ਲਿਖਿਆ ਸੀ, ਸਾਫ਼ ਕਰ ਦਿਓ। ਸਾਰੇ ਸਾਫ਼ ਹੋ ਗਏ ਲਿਖੇ।
ਯਾਰ ਨਾ ਆ ਕੌਣ ਹੈ?
ਮਨੋਜ, ਬੋਲਣਾ ਬੰਦ ਕਰੇਗਾ?
ਭਈਆ ਜੀ, ਭਈਆ ਜੀ, ਪਲੀਜ਼ ਚੁੱਪ ਕਰੋਗੇ?
ਯਾਰ ਭਾਜੀ, ਆਈਡੀ ਅੱਗੇ।
ਕੋਈ ਗੱਲ ਨਹੀਂ। ਪੰਜਾਬ ਦੇ ਵਿੱਚ
ਯਾਰ, ਕੀ ਕਰਦੇ ਪਏ?
ਆਮ ਆਦਮੀ ਬਦਲਾਅ ਦਾ ਨਾਅਰਾ ਦੇ ਕੇ ਲਿਆਈ ਸੀ। ਇਹਨਾਂ ਨੇ ਜਦ ਰਿੰਕੂ ਜਲੰਧਰ ਦੇ ਵਿੱਚ ਇਹਨਾਂ ਨੂੰ ਪਹਿਲਾਂ ਕਾਂਗਰਸ ਨੂੰ ਛੱਡ ਕੇ ਇਹਨਾਂ ਵਿੱਚ ਆਇਆ, ਇਹ ਕਹਿੰਦੇ ਜੀ ਇਨਕਲਾਬੀ ਆ ਗਿਆ, ਤੇ ਜਦ ਉਹ ਕਾਂਗਰਸ ਨੂੰ ਛੱਡ ਕੇ ਗਿਆ ਇਹਨਾਂ ਦੇ ਵਿੱਚ ਤਾਂ ਇਨਕਲਾਬੀ ਬਣ ਗਿਆ, ਜਦ ਇਹਨਾਂ ਨੂੰ ਛੱਡ ਕੇ ਬੀਜੇਪੀ 'ਚ ਗਿਆ ਤਾਂ ਉਹ ਗਦਾਰ ਬਣ ਗਿਆ। ਤੇ ਅੱਜ ਅਕਾਲੀ ਦਲ ਚੋਂ ਇੱਕ ਗਦਾਰ ਨੂੰ ਲੈ ਕੇ ਆਏ ਹੈ, ਹੁਣ ਉਹ ਇਨਕਲਾਬੀ ਬਣ ਗਿਆ ਹੈ। ਤੇ ਕੱਲ੍ਹ ਨੂੰ ਜਦ ਉਹ ਛੱਡੇਗਾ ਇਹਨਾਂ ਨੂੰ ਤਾਂ ਉਹ ਗਦਾਰ ਬਣ ਜਾਏਗਾ। ਇੱਕ ਵਾਰ ਦੇਹਲੀ ਤੇ ਟੱਪਿਆ ਹੋਇਆ ਉਹਦਾ ਪਤਾ ਨਹੀਂ ਕਿੰਨੇ ਦੇਹਲੀਆਂ ਉਹਨੇ ਟੱਪਣੀਆਂ। ਇਸ ਕਰਕੇ ਇਹਨਾਂ ਲੋਕਾਂ ਤੇ ਵਿਸ਼ਵਾਸ ਕਰਨ ਦੀ ਲੋੜ ਨਹੀਂ ਹੈ ਜਿਹੜੇ ਆਪ ਹੀ ਗਦਾਰੀਆਂ ਧੋਖੇ ਕਰਕੇ ਆਪਣੀ ਮਾਂ ਪਾਰਟੀ ਨੂੰ ਛੱਡ ਕੇ ਦੂਸਰੀ ਜਾਂਦੇ ਹੈ, ਦੂਸਰੀ ਤੋਂ ਤੀਸਰੀ ਵਿੱਚ ਜਾਂਦੇ ਹੈ। ਇਹਨਾਂ ਲੋਕਾਂ ਪਰ ਕਿਸ ਤਰ੍ਹਾਂ ਪੰਜਾਬ ਵਿਸ਼ਵਾਸ ਕਰ ਸਕਦਾ ਹੈ? ਇਹ ਬਦਲਾਵ ਨਹੀਂ ਲਿਆ ਰਹੇ, ਇਹ ਆਪਣੇ ਆਪ ਨੂੰ ਬਦਲ ਰਹੇ ਹੈ ਤੇ ਬਦਲ ਬਦਲ ਕੇ ਦੂਸਰਿਆਂ ਪਾ ਜਾਂਦੇ, ਧੋਖੇ ਦਿੰਦੇ ਹੈ। ਧੋਖੇਬਾਜ਼ਾਂ ਤੇ ਸਾਨੂੰ ਬਚਣਾ ਪੈਣਾ।
ਰਾਮਗੜੀਆ ਚੰਨੀ ਸਾਹਿਬ,
ਸਿੰਪਲੀਸਿਟੀ, ਤੁਹਾਡੀ ਸਿੰਪਲੀਸਿਟੀ ਕਰਕੇ ਲੋਕ ਤੁਹਾਨੂੰ ਪਸੰਦ ਕਰਦੇ ਹੋ, ਨਜ਼ਰ ਆਏਗੀ ਜਲੰਧਰ 'ਚ।
ਚੰਨੀ ਸਾਹਿਬ, ਚੰਨੀ ਸਾਹਿਬ,
ਤੁਹਾਡੀ ਜਿਹੜੀ ਸਿੰਪਲੀਸਿਟੀ ਹੈ, ਉਹਨੂੰ ਲੋਕ ਬਹੁਤ ਪਸੰਦ ਕਰਦੇ ਆ।
ਵੀਰ ਜੀ, ਜੋ ਬਾਪ ਦਾਦੇ ਨੇ ਆਦਤਾਂ ਦੇਤੀਆਂ ਉਹ ਬਦਲਦੀਆਂ ਨਹੀਂ ਹੁੰਦੀਆਂ।
ਹਾਂਜੀ। ਹਾਂਜੀ।
ਜਿਹਨੂੰ ਗਰੀਬੀ ਦੇ ਵਿੱਚ ਜਿਹਨੇ ਚਟਨੀ ਰੋਟੀ ਪਰ ਰੱਖ ਕੇ ਖਾਧੀ ਹੋਈ ਹੈ, ਉਹਨੂੰ ਚਟਨੀ ਵਾਲੀ ਰੋਟੀ ਸਵਾਦ ਲੱਗਦੀ ਹੈ।
ਰਾਮਗੜੀਆ ਬਰਾਦਰੀ ਤੇ ਸਰ ਚੰਨੀ ਸਾਹਿਬ।
ਬਿਲਕੁਲ, ਇਹ ਤਸਵੀਰਾਂ।
ਇੱਧਰ ਆ।